ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel jotish gyan ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸੂਰਜ ਗ੍ਰਹਿਣ ਬਾਰੇ, ਜੋ ਕਿ ਸਾਲ ਦਾ ਆਖਰੀ ਸੂਰਜ ਗ੍ਰਹਿਣ ਹੈ। 15 ਦਿਨ ਪਹਿਲਾਂ ਪੂਰਨਮਾਸ਼ੀ ਤੇ ਚੰਦਰ ਗ੍ਰਹਿਣ ਲੱਗਿਆ ਸੀ ਤੇ 21 ਸਤੰਬਰ 2025 ਦਿਨ ਐਤਵਾਰ ਮੱਸਿਆ ਵਾਲੀ ਰਾਤ ਨੂੰ ਸੂਰਜ ਗ੍ਰਹਿਣ ਲੱਗੇਗਾ। ਜੋਤਿਸ਼ ਸ਼ਾਸਤਰ ਅਨੁਸਾਰ ਇਹ ਗ੍ਰਹਿਣ ਕੰਨਿਆ ਰਾਸ਼ੀ ਦੇ ਵਿੱਚ ਲੱਗੇਗਾ ਤੇ ਉੱਤਰਾ ਫਾਲਗੁਨੀ ਨਕਸ਼ਤਰ ਵਿੱਚ ਲੱਗੇਗਾ, ਜੋ ਕਿ ਸੂਰਜ ਦਾ ਆਪਣਾ ਨਕਸ਼ਤਰ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਤਾਂ ਕਿ ਪੂਰੀ ਜਾਣਕਾਰੀ ਮਿਲ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਅੱਗੇ ਵੀ ਆਪਾਂ ਇਸੇ ਤਰ੍ਹਾਂ ਵੀਡੀਓਜ਼ ਨੂੰ ਜਿਹੜੀਆਂ ਕੰਟੀਨਿਊ ਰੱਖ ਸਕੀਏ। ਇਹ ਸੂਰਜ ਗ੍ਰਹਿਣ ਰਾਤ 10:58 ਤੋਂ ਸ਼ੁਰੂ ਹੋ ਕੇ ਸਵੇਰੇ 3:21 ਤੱਕ ਲੱਗੇਗਾ। ਸਾਲ ਦਾ ਇਹ ਆਖਰੀ ਸੂਰਜ ਗ੍ਰਹਿਣ ਹੈ। ਇਹ ਸੂਰਜ ਗ੍ਰਹਿਣ ਭਾਰਤ ਦੇ ਵਿੱਚ ਨਹੀਂ ਨਜ਼ਰ ਆਏਗਾ, ਇਸ ਕਾਰਨ ਹੈ ਜੋ ਸੂਤਕ ਕਾਲ ਵੀ ਨਹੀਂ ਲੱਗੇਗਾ। ਸੂਰਜ ਦਾ ਇਹ ਅੰਸ਼ਿਕ ਸੂਰਜ ਗ੍ਰਹਿਣ ਸਿਰਫ ਵਿਦੇਸ਼ਾਂ ਦੇ ਵਿੱਚ ਹੀ ਨਜ਼ਰ ਆਏਗਾ। ਆਸਟ੍ਰੇਲੀਆ, ਅਮੈਰੀਕਾ, ਨਿਊਜ਼ੀਲੈਂਡ ਇਹਨਾਂ ਦੇਸ਼ਾਂ ਦੇ ਵਿੱਚ ਇਹ ਦਿਖਾਈ ਦੇਵੇਗਾ। ਲੇਕਿਨ ਇਸ ਦਾ ਜੋ ਅਸਰ ਹੈ ਇਹ ਸਾਰੀਆਂ ਰਾਸ਼ੀਆਂ ਤੇ ਪਵੇਗਾ। ਇਸ ਦਾ 12 ਰਾਸ਼ੀਆਂ ਤੇ ਕੀ ਪ੍ਰਭਾਵ ਪਵੇਗਾ, ਇਸ ਤੇ ਆਪਾਂ ਅਲੱਗ ਵੀਡੀਓ ਪਾਵਾਂਗੇ ਤੇ ਤੁਸੀਂ ਆਪਣੀ ਰਾਸ਼ੀ ਦੇ ਅਨੁਸਾਰ ਕੀ ਦਾਨ ਕਰ ਸਕਦੇ ਹੋ ਉਹ ਵੀ ਦੱਸਾਂਗੇ। ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਆਪਾਂ ਜਲਦੀ ਹੀ ਉਹ ਵੀਡੀਓ ਵੀ ਆਪਣੇ ਚੈਨਲ ਤੇ ਪਾਵਾਂਗੇ। ਗਰਭਵਤੀ ਮਹਿਲਾਵਾਂ ਨੂੰ ਵੀ ਸੂਰਜ ਗ੍ਰਹਿਣ ਤੋਂ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਇਹ ਰਾਤ ਸਮੇਂ ਲੱਗਣ ਕਾਰਨ ਭਾਰਤ ਦੇ ਵਿੱਚ ਦਿਖਾਈ ਨਹੀਂ ਦੇਵੇਗਾ। ਲੇਕਿਨ ਸਵੇਰੇ ਗਰਭਵਤੀ ਮਹਿਲਾਵਾਂ ਨੂੰ ਕਣਕ ਦਾ ਦਾਨ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਇਹ ਕਣਕ ਦਾ ਦਾਨ ਕਿਸੇ ਲੋੜਵੰਦ ਨੂੰ ਜਾਂ ਧਾਰਮਿਕ ਸਥਾਨ ਤੇ ਦੇ ਸਕਦੇ ਹੋ। ਸੂਰਜ ਗ੍ਰਹਿਣ ਤੋਂ ਅਗਲੇ ਦਿਨ ਧਾਰਮਿਕ ਸਥਾਨ ਤੇ ਇਸ਼ਨਾਨ ਕਰਨਾ ਸ਼ਾਸਤਰਾਂ ਦੇ ਵਿੱਚ ਬਹੁਤ ਸ਼ੁਭ ਮੰਨਿਆ ਗਿਆ। ਸੂਰਜ ਗ੍ਰਹਿਣ ਤੋਂ ਬਾਅਦ ਕਣਕ ਦਾ ਦਾਨ, ਗੁੜ ਦਾ ਦਾਨ ਕਰਨਾ ਬਹੁਤ ਜ਼ਰੂਰੀ ਹੈ। ਇਹ ਦਾਨ ਹੈ ਜਿਹੜਾ ਹਰ ਕੋਈ ਕਰ ਸਕਦਾ ਹੈ। ਇਹ ਦਾਨ ਕਰਨ ਦੇ ਨਾਲ ਸੂਰਜ ਗ੍ਰਹਿਣ ਦੇ ਪੈਣ ਵਾਲੇ ਅਸਰ ਨੂੰ ਜਿਹੜਾ ਉਹ ਘੱਟ ਕੀਤਾ ਜਾ ਸਕਦਾ ਹੈ। ਕੁੰਡਲੀ ਦੇ ਵਿੱਚ ਜਿਨ੍ਹਾਂ ਦੇ ਵੀ ਸੂਰਜ ਨੀਚ ਦਾ ਹੈ ਜਾਂ ਸੂਰਜ ਰਾਹੂ ਦੀ ਯੁਤੀ ਹੈ ਜਾਂ ਸੂਰਜ ਸ਼ਨੀ ਦੀ ਯੁਤੀ ਹੈ ਜਾਂ ਸੂਰਜ 6ਵੇਂ, 8ਵੇਂ ਤੇ 12ਵੇਂ ਹਾਊਸ ਦੇ ਵਿੱਚ ਹੈ, ਇਹ ਸੂਰਜ ਗ੍ਰਹਿਣ ਹੈ ਜੋ ਉਹਨਾਂ ਨੂੰ ਜ਼ਿਆਦਾ ਪ੍ਰਭਾਵਿਤ ਕਰੇਗਾ, ਤਾਂ ਉਹਨਾਂ ਨੂੰ ਕਣਕ ਦਾ ਦਾਨ, ਗੁੜ ਦਾ ਦਾਨ ਕਰਨਾ ਬਹੁਤ ਜ਼ਰੂਰੀ ਹੈ। ਤੁਸੀਂ ਆਪਣੀ ਕੁੰਡਲੀ ਦਿਖਾ ਕੇ ਵੀ ਦਾਨ ਕਰ ਸਕਦੇ ਹੋ, ਕਿਉਂਕਿ ਹਰ ਇੱਕ ਦੀ ਕੁੰਡਲੀ ਦੇ ਵਿੱਚ ਜੋ ਸੂਰਜ ਦੀ ਪੋਜੀਸ਼ਨ ਹੈ, ਡਿਗਰੀ ਹੈ, ਉਹ ਅਲੱਗ-ਅਲੱਗ ਹੁੰਦੀ ਹੈ, ਤਾਂ ਕਿ ਗ੍ਰਹਿਣ ਤੋਂ ਬਾਅਦ ਹੋਣ ਵਾਲੇ ਨੁਕਸਾਨ ਤੋਂ ਬਚਿਆ ਜਾ ਸਕੇ।
ਜੋਤਿਸ਼ ਦੇ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ vastu ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। ਆਪਣਾ ਜੋ ਚੈਨਲ ਚੱਲ ਰਿਹਾ ਜੀ, ਇਹ ਬਹੁਤ ਹੀ ਵਧੀਆ ਜਾ ਰਿਹਾ ਹੈਗਾ। ਆਪਾਂ ਨੂੰ 1 ਮੰਥ ਵੀ ਨਹੀਂ ਹੋਇਆ ਕੰਪਲੀਟ, ਲੇਕਿਨ ਇਸ ਤੇ ਰਿਸਪੌਂਸ ਹੈ ਜੋ ਬਹੁਤ ਵਧੀਆ ਆ ਰਿਹਾ। ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।